ਮੈਂ Sippi Sharma, ਛੇ ਸੌ ਛਿਆਲੀ ਬੇਰੁਜ਼ਗਾਰ ਪੀਟੀ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਹਾਨੂੰ ਦੱਸਿਆ ਸੀ ਕਿ ਸਾਡਾ ਕੋਰਟ ਵਿੱਚ ਅਸੀਂ ਡਬਲ ਬੈਂਚ 'ਤੇ ਕੇਸ ਲਗਾਇਆ ਗਾ ਅਤੇ ਨੌ ਜਨਵਰੀ ਨੂੰ ਦੋ ਹਜ਼ਾਰ ਚੌਵੀ ਵਿੱਚ ਡਿਪਾਰਟਮੈਂਟ 'ਚ, ਸੋਰੀ, ਸਰਕਾਰ ਨੂੰ ਕੋਰਟ ਨੇ ਪੁੱਛਿਆ ਗਾ ਵੀ ਜਿਹੜੀ ਤੁਸੀਂ ਇਹ ਭਰਤੀ ਰੱਦ ਕੀਤੀ ਹੈ, ਇੱਕ ਲੈਟਰ ਭੇਜਿਆ ਗਾ ਵੀ ਜਿਹੜੀ ਤੁਸੀਂ ਭਰਤੀ ਰੱਦ ਕੀਤੀ ਹੈ, ਕਹਿੰਦੇ ਅਠਾਰਾਂ 'ਚ ਕੇਡਰ ਖਤਮ, ਉਹਦਾ ਲੀਗਲ ਪ੍ਰੂਫ ਪੇਸ਼ ਕੀਤਾ ਜਾਵੇ ਕਿ ਚੌਵੀ ਜਨਵਰੀ ਨੂੰ ਸਬਮਿਟ ਕਰਾਉਣਾ ਗਾ। ਅਤੇ ਸਾਥੀਓ, ਇਹਦੇ ਵਿੱਚ ਇਹ ਹੈ ਕਿ ਜਿਹੜੀ ਸਾਡੀ ਭਰਤੀ ਆਈ ਸੀ ਉੱਨੀ ਸੌ ਪਚਵੰਜਾ ਦੇ ਰੂਲ ਦੇ ਅਕੋਰਡਿੰਗ ਆਈ ਸੀ ਅਤੇ ਇਹਦੇ ਵਿੱਚ ਹੁੰਦਾ ਕਿ ਜਿਹੜਾ ਨੌ ਉੱਨੀ ਸੌ ਪਚਵੰਜਾ ਦੇ ਰੂਲ ਆ, ਉਹਦੇ ਅਕੋਰਡਿੰਗ ਅਸੀਂ ਭਰਤੀ ਨਾਲ ਕੋਈ ਛੇੜਛਾੜ ਨਹੀਂ ਕਰ ਸਕਦੇ। ਅਤੇ ਇਹ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਦਿੱਤਾ ਗਾ ਕਿ ਅਸੀਂ ਦੋ ਹਜ਼ਾਰ ਪੀ ਟੀ ਦੀ ਭਰਤੀ ਦੇ ਰਹੇ ਹਾਂ, ਉਹ ਵੀ ਉੱਨੀ ਸੌ ਪਚਵੰਜਾ ਦੇ ਰੂਲ ਦੇ ਅਕੋਰਡਿੰਗ ਹੀ ਭਰਤੀ ਆ ਰਹੀ ਆ। ਇੱਕ ਪਾਸੇ ਡਿਪਾਰਟਮੈਂਟ ਕਹਿ ਰਿਹਾ ਕਿ ਛੇ ਸੌ ਛਿਆਲੀ ਪੀ ਭਰਤੀ ਰੱਦ ਕਰ ਕਰਨ ਦਾ ਇਸ਼ਤਿਹਾਰ ਅਸੀਂ ਵਾਪਸ ਲੈ ਲਿਆ, ਠੀਕ ਹੈ। ਉਹਦਾ ਵੀ ਇਹਨਾਂ ਨੇ ਕੋਈ ਲੀਗਲ ਪ੍ਰੂਫ ਨਹੀਂ ਪੇਸ਼ ਕੀਤਾ ਵੀ ਤੁਸੀਂ ਇਸ਼ਤਿਹਾਰ ਕਦੋਂ ਵਾਪਸ ਲਿੱਤਾ ਗਾ। ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲ ਰਿਹਾ ਗਾ। ਅਸੀਂ ਦੋ ਹਜ਼ਾਰ ਵੀਹ 'ਚ ਅਤੇ ਇੱਕੀ ਵਿੱਚ ਕੇਸ ਚੱਲ ਰਿਹਾ ਸਾਡਾ, ਜਿਸ ਟਾਈਮ ਆਮ ਪਾਰਟੀ ਨਹੀਂ ਆਈ ਸੀ, ਉਸ ਟਾਈਮ ਡਿਪਾਰਟਮੈਂਟ ਨੇ ਸੀਐਮ ਲਗਾ ਕੇ ਕੋਰਟ ਵਿੱਚ ਕਿਹਾ ਕਿ ਸਾਨੂੰ ਇਹ ਭਰਤੀ ਜਲਦੀ ਜਲਦੀ ਦਿੱਤੀ ਜਾਵੇ, ਫੈਸਲਾ ਕਿ ਅਸੀਂ ਭਰਤੀ ਨੂੰ ਸਿਰੇ ਚੜ੍ਹਾਈਏ। ਜਦੋਂ ਕਿ ਕਿ ਆਪਣੀ ਆਮ ਪਾਰਟੀ ਸਰਕਾਰ ਆਉਂਦੀ ਹੈ, ਸਿੱਖਿਆ ਮੰਤਰੀ ਮੀਤ ਹੇਅਰ ਜੀ ਆਉਂਦੇ ਨੇ ਮਈ ਦੇ ਵਿੱਚ, ਇੱਕ ਲੈਟਰ 'ਤੇ ਲਿਖ ਕੇ ਦਿੰਦੇ ਨੇ ਕਿ ਇਹ ਭਰਤੀ ਖਤਮ ਆ, ਅਠਾਰਾਂ ਦਾ ਕੇਡਰ ਖਤਮ ਆ। ਬਟ ਉਸ ਤੋਂ ਬਾਅਦ ਵੀ ਅਸੀਂ ਕੇਸ ਕਰਦੇ, ਉਹਦਾ ਵੀ ਇਹਨਾਂ ਨੇ ਕੋਈ ਰਿਟਰਨ 'ਚ ਲਿਖ ਕੇ ਨਹੀਂ ਦਿੱਤਾ। ਸੈਕਿੰਡ ਗੱਲ ਕੀ ਹੁੰਦੀ ਆ, ਸਾਡੇ ਜਿਹੜੇ ਆਪਣੇ ਗਿਰ ਗੈਰੀ ਗੁਰਵਿੰਦਰ ਗੁਰਵਿੰਦਰ ਸਿੰਘ ਗੈਰੀ ਜੀ ਵਕੀਲ ਸੀ, ਉਹ ਕੋਰਟ ਵਿੱਚ ਨਹੀਂ ਪਹੁੰਚਦੇ, ਉਹ ਸਾਡੀ ਤਰੀਕ ਭੁੱਲ ਜਾਂਦੇ ਨੇ। ਉਹਨੂੰ ਉਹ ਕੋਰਟ ਵਿੱਚ ਨਾ ਪਹੁੰਚਣ ਕਰਕੇ ਸਾਡਾ ਕੇਸ ਕਲੋਜ਼ ਕੀਤਾ ਗਿਆ, ਠੀਕ ਹੈ। ਅਸੀਂ ਦੁਬਾਰਾ ਡਬਲ ਬੈਂਚ 'ਤੇ ਕੇਸ ਲਾਇਆ ਗਾ ਕਿ ਸਾਨੂੰ ਸਾਡਾ ਹੱਕ ਦਿੱਤਾ ਜਾਵੇ, ਸਾਡੇ ਨਾਲ ਇਨਸਾਫ ਹੋਵੇ। ਵੀ ਜੇ ਡਿਪਾਰ ਸਰਕਾਰ ਕਹਿ ਰਹੀ ਹੈ ਕਿ ਅਠਾਰਾਂ 'ਚ ਅਸੀਂ ਕੇਡਰ ਖਤਮ ਕਰਤਾ, ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲ ਰਿਹਾ, ਸਾਰੇ ਵਾਸੀਆਂ ਨੂੰ ਕਹਿੰਦੀ ਹਾਂ, ਅਠਾਰਾਂ 'ਚੋਂ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲ ਰਿਹਾ। ਜੇ ਅਠਾਰਾਂ 'ਚ ਭਰਤੀ ਖਤਮ ਹੋ ਕਰਤੀ ਤੁਸੀਂ ਨੇ, ਅਤੇ ਹੁਣ ਤੱਕ ਕਾਲਜ ਅਤੇ ਯੂਨੀਵਰਸਿਟੀ 'ਚ ਕੋਰਸ ਕਿਉਂ ਕਰਵਾਏ ਜਾ ਰਹੇ ਨੇ? ਅੱਜ ਤੱਕ ਵੀ ਯੂਨੀਵਰਸਿਟੀ ਕਾਲਜਾਂ ਵਿੱਚ ਕੋਰਸ ਚੱਲ ਰਿਹਾ ਐਸ ਪੀ ਟੀ ਦਾ। ਦੂਜੀ ਗੱਲ ਇੱਕ ਹੋਰ, ਇਹ ਅੱਠ ਸੌ ਉਣੰਜਾ ਅਤੇ ਦੋ ਸੌ ਚੁਤਾਲੀ ਪੋਸਟਾਂ ਦਾ ਕੋਰਟ ਵਿੱਚ ਕੇਸ ਚੱਲ ਰਿਹਾ ਸੀ, ਇਹ ਵੀ ਪੀ ਟੀ ਦੀਆਂ ਸੀ। ਇਹਨਾਂ ਨੂੰ ਵੀ ਦੋ ਹਜ਼ਾਰ ਤੇਈ ਵਿੱਚ ਨਿਯੁਕਤੀ ਪੱਤਰ ਦਿੱਤੇ ਗਏ ਨੇ। ਜੇ ਕੇਡਰ ਖਤਮ ਆ ਤਾਂ ਨਿਯੁਕਤੀ ਪੱਤਰ ਫਿਰ ਕਿਵੇਂ ਦਿੱਤੇ ਗਏ? ਮੈਂ ਕਿਸੇ ਦੇ ਖਿਲਾਫ ਨਹੀਂ ਬੋਲ ਰਹੀ, ਮੈਂ ਸਿਰਫ ਇੱਕ ਦੱਸਣਾ ਚਾਹ ਰਹੀ, ਐਗਜ਼ਾਮਪਲ ਦੇ ਰਹੀ ਹਾਂ ਕਿ ਇਹਨਾਂ ਭਰਤੀ ਇਹ ਪੀ ਟੀ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਜੇ ਭਰਤੀ ਖਤਮ ਆ ਅਤੇ ਫਿਰ ਛੇ ਸੌ ਛਿਆਲੀ ਨਾਲ ਇੱਕ ਦੋ ਤਰਫਾ ਕਿਉਂ ਕੀਤਾ ਜਾ ਰਿਹਾ ਗਾ? ਛੇ ਸੌ ਛਿਆਲੀ ਤੋਂ ਕੀ ਗੁਨਾਹ ਹੋਇਆ? ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲ ਰਿਹਾ, ਅਸੀਂ ਇੰਨਾ ਟਾਈਮ ਬੇਰੁਜ਼ਗਾਰੀ ਦੀ ਮਾਰ ਝੱਲੀ ਆ, ਅਸੀਂ ਕਦੋਂ ਤੱਕ ਇਹ ਦੇਖਦੇ ਰਵਾਂਗੇ? ਮੈਂ ਇਨਸਾਫ ਮੰਗਦੀ ਹਾਂ ਕਿ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ। ਜੋ ਕੋਰਟ ਨੇ ਲੈਟਰ ਪੇਸ਼ ਕੀਤਾ ਹੈਗਾ ਡਿਪਾਰਟਮੈਂਟ ਨੂੰ, ਉਹ ਮੈਂ ਇਸ ਵੀਡੀਓ ਦੇ ਵਿੱਚ ਸ਼ੋਅ ਅਪ ਕਰੂੰਗੀ। ਧੰਨਵਾਦ ਸਾਥੀਓ।